ਸੱਤਾ ਤੋਂ ਬਾਹਰ ਹੋਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਨ ਆਧਾਰ ਬਣਾਉਣ ਲਈ ਧਾਰਮਿਕ ਸਮਾਗਮਾਂ ਵਿੱਚ ਸ਼ਮੂਲੀਅਤ ਵਧਾਈ ਜਾ ਰਹੀ ਹੈ। ਐਸਜੀਪੀਸੀ ਦੁਆਰਾ ਧਰਮ ਪ੍ਰਚਾਰ ਲਹਿਰ ਦੀ ਸ਼ੁਰੂਆਤ ਮੌਕੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੱਲੋਂ ਸ਼ਿਰਕਤ ਕੀਤੀ ਗਈ। ਸਮਾਗਮ ਦੇ ਪ੍ਰਬੰਧ ਭਾਵੇਂ ਵੱਡੇ ਇਕੱਠ ਲਈ ਕੀਤੇ ਗਏ ਸਨ, ਪਰ ਸੰਗਤ ਦੀ ਹਾਜ਼ਰੀ ਉਮੀਦ ਮੁਤਾਬਿਕ ਨਾ ਹੋ ਸਕੀ। ਧਰਮ ਪ੍ਰਚਾਰ ਨਾਲ ਜੁੜੇ ਜਿਹੜੇ ਲੋਕ ਸਮਾਗਮ ਵਿੱਚ ਪਹੁੰਚੇ, ਉਹਨਾਂ ਨੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ ਅਤੇ ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਦੀ ਕਾਰਜ ਪ੍ਰਣਾਲੀ ਤੇ ਕਿੰਤੂ ਪਰੰਤੂ ਵੀ ਕੀਤੇ।
ਜਥੇਦਾਰ ਜਦੋਂ ਬੋਲਣ ਲੱਗੇ, ਕੋਈ ਸਾਰੀ ਸੰਗਤ ਉੱਠ ਕੇ ਚੱਲ ਪਈ। ਇਹਨਾਂ ਨੂੰ ਕਮੇਟੀ ਵਾਲਿਆਂ ਨੂੰ ਕੋਈ ਸੁਣਨ ਨੂੰ ਤਿਆਰ ਨਹੀਂਗਾ ਬੰਦਾ। ਤੁਸੀਂ ਆਪ ਹੀ ਭਲੀ ਭਾਂਤ, ਤੁਸੀਂ ਆਪ ਹੀ ਮੀਡੀਆ ਵਾਲੇ ਸਾਰੇ ਜਾਣਦੇ ਹੋ ਵੀ ਜਦੋਂ ਸਾਰੀ ਸੰਗਤ ਚੱਲ ਪਈ ਤੇ ਜਥੇਦਾਰ ਨੂੰ ਵੀ ਅਖੀਰ ਨੂੰ ਬੈਠਣਾ ਹੀ ਪਿਆ। ਤੇ ਇਹਨਾਂ ਨੂੰ ਸੁਣਨ ਨੂੰ ਕੋਈ ਵਾਸਤੇ ਤਿਆਰ ਨਹੀਂ ਹਨ। ਜੇ ਇੰਨਾ ਇਕੱਠ ਆ ਜਿਹੜਾ ਵੀ ਢੱਡਰੀਆਂ ਦੇ ਦੀਵਾਨ ਦੇ ਉੱਤੇ ਵੀ ਆਪ ਦੀ ਆਪ ਆਉਂਦੇ ਆ, ਇਹਨਾਂ ਨੇ ਕਿੰਨਾ ਉਪਰਾਲਾ ਕੀਤਾ, ਕੀ ਕੁਛ ਕੀਤਾ ਇਹਨਾਂ ਨੇ, ਫਿਰ ਵੀ ਉਨੀ ਸੰਗਤ ਇਕੱਠੀ ਨਹੀਂ ਹੋਈਗੀ।
ਲੋਕਾਂ ਦੇ ਨਾ ਪੱਖੀ ਰਵੱਈਏ ਨੂੰ ਦੇਖਦੇ ਹੋਏ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਸਿਰਫ ਜੀਐਸਟੀ ਬਾਰੇ ਕੁਝ ਵਿਚਾਰ ਸਾਂਝੇ ਕੀਤੇ।
ਹਿੰਦੁਸਤਾਨ ਦੀ ਇੱਕ ਦੂਜੀ ਤਰ੍ਹਾਂ ਦੀ ਆਜ਼ਾਦੀ ਹੋਈ ਹੈ। 70 ਸਾਲ ਬਾਅਦ ਇਕਨੋਮਿਕ ਆਜ਼ਾਦੀ ਕਹਿ ਸਕਦੇ ਹਾਂ, ਜਿੱਥੇ ਕਾਲੇ ਧਨ ਤੋਂ ਆਜ਼ਾਦੀ ਮਿਲੂਗੀ, ਜਿੱਥੇ ਇੰਸਪੈਕਟਰ ਰਾਜ ਤੋਂ ਆਜ਼ਾਦੀ ਮਿਲੂਗੀ, ਜਿੱਥੇ ਮਲਟੀਪਲ ਟੈਕਸਸ ਤੋਂ ਆਜ਼ਾਦੀ ਮਿਲੂਗੀ। ਇੱਕ ਦੇਸ਼ ਹੋਊਗਾ ਤੇ ਕੱਲਾ ਇੱਕ ਟੈਕਸ ਹੋਊਗਾ, ਜਿਹਦੇ ਨਾਲ ਕੀਮਤਾਂ ਵੀ ਘਟਣਗੀਆਂ, ਲੋਕਾਂ ਦੀ ਸਹੂਲਤਾਂ ਵਧਣਗੀਆਂ ਤੇ ਦੇਸ਼ ਦੇ ਖਜ਼ਾਨੇ ਵਿੱਚ ਜਦ ਪੈਸੇ ਵਧਣਗੇ, ਫਿਰ ਬੇਰੋਜ਼ਗਾਰਾਂ ਵਾਸਤੇ ਨੌਕਰੀ, ਕਿਸਾਨਾਂ ਵਾਸਤੇ ਆਮ ਦੁੱਗਣੀਕਰਨ ਵਾਸਤੇ ਤੇ ਗਰੀਬਾਂ ਵਾਸਤੇ ਭਾਵੇਂ ਮਕਾਨ ਹੋ ਜਾਂ ਦੇਸ਼ ਦੀ ਤਰੱਕੀ ਦੀ ਰਫ਼ਤਾਰ, ਇਹਨਾਂ ਸਾਰਿਆਂ ਵਿੱਚ ਵਾਧਾ।
ਧਰਮ ਅਤੇ ਸਿਆਸਤ ਨੂੰ ਵੱਖੋ-ਵੱਖ ਰੱਖਣ ਦੀਆਂ ਆਵਾਜ਼ਾਂ ਭਾਵੇਂ ਪੰਜਾਬ ਵਿੱਚ ਖਾਸ ਤੌਰ ਤੇ ਸਿੱਖ ਭਾਈਚਾਰੇ ਵਿੱਚ ਲਗਾਤਾਰ ਉੱਠਦੀਆਂ ਰਹਿੰਦੀਆਂ ਹਨ, ਪਰ ਸਿੱਖ ਆਗੂਆਂ ਦੁਆਰਾ ਇਸ ਮੁੱਦੇ ਤੇ ਬਿਆਨਬਾਜ਼ੀ ਜ਼ਿਆਦਾ ਕੀਤੀ ਜਾਂਦੀ ਹੈ ਅਤੇ ਅਮਲੀ ਜਾਮਾ ਪਹਿਨਾਉਣ ਤੋਂ ਕਿਨਾਰਾ ਕਰ ਲਿਆ ਜਾਂਦਾ ਹੈ। Bureau report, Spokesman TV.